ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਇੱਕ ਬਹੁਤ ਹੀ ਚੰਗੇ ਮੁੱਦੇ ਤੇ ਵੀਡੀਓ ਬਣਾ ਰਿਹਾ। ਸਭ ਦੇ ਕੰਮ ਦੀ ਵੀਡੀਓ ਹੈ ਇਹ। ਮੈਂ ਤਪਾ ਦੇ ਸਰਕਾਰੀ ਹਸਪਤਾਲ ਦੇ ਐਮਰਜੈਂਸੀ ਗੇਟ ਦੇ ਬਾਹਰ ਖੜ੍ਹਾ ਆ। ਤੁਹਾਨੂੰ ਮੈਂ ਇੱਕ ਗੱਡੀ ਦਿਖਾ ਰਿਹਾ, ਕਾਰ। ਇਹ ਮਰੀਜ਼ਾਂ ਲਈ ਲੰਗਰ ਦੀ ਸੇਵਾ ਹੈ। ਸਮੂਹ ਤਪਾ ਮੰਡੀ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਲੰਗਰ ਸੇਵਾ, ਮਰੀਜ਼ ਲਈ ਮੁਫਤ ਖਾਣਾ ਫੋਨ ਕਰਕੇ ਵੀ ਮੰਗਵਾ ਸਕਦੇ ਹੋ ਅਤੇ ਜੇਕਰ ਮਰੀਜ਼ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਹੈ ਜਾਂ ਮਦਦ ਦੀ ਲੋੜ ਹੈ ਤਾਂ ਹੇਠ ਲਿਖੇ ਨੰਬਰਾਂ 'ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਇਹ ਸਾਡੇ ਵੱਡੇ ਵੀਰ ਲਖਵਿੰਦਰ ਸਿੰਘ ਜੀ ਰਾਗੀ ਨੇ। ਇਹ ਪਿਛਲੇ ਇੱਕ ਮਹੀਨੇ ਤੋਂ ਹਸਪਤਾਲ ਦੇ ਐਮਰਜੈਂਸੀ ਦੇ ਬਾਹਰ ਜਿਹੜੇ ਲੋੜਵੰਦ ਮਰੀਜ਼ ਹੈ ਉਹਨਾਂ ਲਈ ਦਾਲ ਫੁਲਕਾ ਉਹਦੀ ਸੇਵਾ ਕਰਦੇ ਨੇ, ਸ਼ਾਮ ਨੂੰ ਖੜ੍ਹਦੇ ਨੇ। ਬਾਕੀ ਇਹਨਾਂ ਨਾਲ ਗੱਲ ਵੀ ਕਰਾਂਗੇ ਵੀ ਇਹਨਾਂ ਦਾ ਖੜ੍ਹਨ ਦਾ ਕੀ ਟਾਈਮ ਹੈ। ਤਾਂ ਮੇਰਾ ਤਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਬਹੁਤ ਵੱਡੀ ਸੇਵਾ ਹੈ। ਇਸ ਦੇ ਵਿੱਚ ਅਗਰ ਕਿਸੇ ਨੇ ਜੱਗ ਦੇ ਵਿੱਚ ਹਿੱਸਾ ਪਾਉਣਾ ਪਾਉਣਾ ਹੋਵੇ ਤਾਂ ਇਹਨਾਂ ਨਾਲ, ਲਖਵਿੰਦਰ ਰਾਗੀ ਜੀ ਨਾਲ ਹਸਪਤਾਲ ਦੇ ਵਿੱਚ ਸੰਪਰਕ ਕਰ ਸਕਦਾ, ਕਿਉਂਕਿ ਆਪਾਂ ਦੇਖਿਆ ਹੀ ਹੈ ਸੇਵਾ ਤਾਂ ਬਹੁਤ ਕਰਦੇ ਨੇ, ਪਰ ਕੋਈ ਦੋ ਦਿਨ ਚਾਰ ਦਿਨ ਉਦੋਂ ਬਾਅਦ ਛੱਡ ਜਾਂਦੇ ਨੇ। ਪਤਾ ਨਹੀਂ ਰੱਬ ਵੱਲੋਂ ਨਹੀਂ ਉਹਨਾਂ ਨੂੰ ਇਹ ਉਹਨਾਂ ਦੀ ਅਰਜ਼ੀ ਮਨਜ਼ੂਰ ਹੁੰਦੀ, ਪਰ ਇਹ ਰਾਗੀ ਜੀ ਇੱਕ ਮਹੀਨੇ ਤੋਂ ਪਿਛਲੇ ਤੋਂ ਲਗਾਤਾਰ ਮਰੀਜ਼ਾਂ ਲਈ ਸੇਵਾ ਕਰ ਰਹੇ ਨੇ। ਬਾਕੀ ਆਪਣੇ ਮੂੰਹੋਂ ਦੱਸਣਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਸੰਗਤ ਸਾਡੀ ਵੀਡੀਓ ਨੂੰ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਇਹੋ ਜਿਹੀਆਂ ਜਿਹੜੀਆਂ ਸੇਵਾਵਾਂ ਨੇ ਸਾਨੂੰ ਹਰ ਇੱਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ। ਆਪਣੇ ਬੱਚਿਆਂ ਲਈ, ਆਪਣੇ ਲਈ ਅਸੀਂ ਸਾਰੇ ਜਿਉਂਦੇ ਹਾਂ। ਸਾਡਾ ਅਸਲੀ ਜਿਉਣਾ ਉਹ ਹੈ ਜਿਹੜਾ ਲੋੜਵੰਦਾਂ ਲਈ ਜਿਉਣਾ। ਥੋੜ੍ਹੇ ਤੋਂ ਥੋੜ੍ਹਾ ਜਿੰਨਾ ਵੀ ਹੋ ਸਕਦਾ ਹੈ, ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੇ ਵੀ ਤੁਸੀਂ ਵੀਡੀਓ ਦੇਖਦੇ ਹੋ, ਸਾਨੂੰ ਇਹ ਉਪਰਾਲੇ ਵੱਧ ਤੋਂ ਵੱਧ ਕਰਨੇ ਚਾਹੀਦੇ ਆ। ਆਪੋ ਆਪਣੇ ਸ਼ਹਿਰਾਂ ਦੇ ਹੌਸਪੀਟਲਾਂ ਦੇ ਵਿੱਚ ਜਾਂ ਘਰਾਂ ਬਸਤੀਆਂ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੋੜਵੰਦ ਦਿਖਾਈ ਦਿੰਦੇ ਨੇ, ਉਹਨਾਂ ਦੇ ਨਾਲ ਜ਼ਰੂਰ ਖੜ੍ਹੋ। ਮੇਰੀ ਆਪ ਜੀ ਨੂੰ ਇਹੀ ਬੇਨਤੀ ਹੈ, ਜਿਹੜੀ ਇਹ ਸੇਵਾ ਦਾ ਵਿਸ਼ਾ ਸ਼ੁਰੂ ਹੋਇਆ ਸੀ ਮੇਰਾ, ਕਦੇ ਕਈ ਵਾਰ ਜਦੋਂ ਮਨ ਉਦਾਸ ਹੋਵੇ ਤਾਂ ਫਿਰ ਮੈਂ ਇੱਥੇ ਮਰੀਜ਼ਾਂ ਦੇ ਕੋਲ ਗੇੜਾ ਮਾਰਨ ਆ ਜਾਂਦਾ ਸੀ। ਜਦੋਂ ਕਦੇ ਰੱਬ ਨੂੰ ਲਾਂਭਾ ਦੇਣ ਦਾ ਮਨ ਕਰਦਾ ਸੀ, ਮਰੀਜ਼ਾਂ ਕੋਲ ਮੈਂ ਗੇੜਾ ਮਾਰਨ ਆ ਜਾਂਦਾ ਸੀ। ਫਿਰ ਜਦੋਂ ਮੈਂ ਉਹਨਾਂ ਨੂੰ ਵੇਖਦਾ ਸੀ ਤੇ ਮਨ ਦੀ ਆਵਾਜ਼ ਆਉਂਦੀ ਸੀ, ਦੇਖ ਮਨਾ, ਰੱਬ ਨੂੰ ਲਾਂਭਾ ਦੇਣ ਤੋਂ ਪਹਿਲਾਂ ਇਹਨਾਂ ਵੱਲ ਦੇਖ ਵੀ ਇਹਨਾਂ ਤੋਂ ਤਾਂ ਨਹੀਂ ਵੱਧ ਦੁਖੀ ਤੂੰ। ਫਿਰ ਕਿਤੇ ਕਿਤੇ ਮਨ ਨੂੰ ਆਏਂ ਹੁੰਦਾ ਸੀ ਵੀ ਸੱਚੇ ਪਾਤਸ਼ਾਹ ਤੁਸੀਂ ਧੰਨ ਹੋ।
ਜਦੋਂ ਮੈਂ ਆਉਂਦਾ ਸੀ ਸੰਗਤ ਜੀ, ਤਾਂ ਇੱਥੇ ਜਿਹੜੇ ਮਰੀਜ਼ ਦਾਖਲ ਹੁੰਦੇ ਸੀ, ਉਹਨਾਂ ਨੇ ਕਈ ਵਾਰ ਇਹ ਬੇਨਤੀ ਕੀਤੀ ਵੀ ਸਾਡੇ ਕੋਲ ਹੋਰ ਸਭ ਕੁਝ ਆ ਜਾਂਦਾ ਜੀ, ਰੋਟੀ ਤੋਂ ਬਹੁਤ ਪਰੇਸ਼ਾਨ ਆ। ਕਿੰਨੇ ਸਾਲ ਹੋ ਗਏ ਸਰਕਾਰੀ ਹਸਪੀਟਲ ਦੀ ਬਿਲਡਿੰਗ ਬਣੀ ਨੂੰ, ਪਰ ਸਾਨੂੰ ਰੋਟੀ ਦੀ ਬੜੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਉਹਨਾਂ ਦੇ ਨਾਲ ਬਚਨ ਕੀਤਾ ਸੀ ਵੀ ਜਿੰਨੇ ਜੋਗੇ ਹੈਗੇ ਆ, ਜਿੰਨਾ ਕੁ ਖੜ੍ਹ ਸਕਦੇ ਆ, ਤੁਹਾਡੀ ਇਹ ਮੰਗ ਜ਼ਰੂਰ ਪੂਰੀ ਕਰਾਂਗੇ। ਕਿਸੇ ਵੀ ਮਰੀਜ਼ ਨੂੰ ਇਸ ਹਸਪੀਟਲ ਦੇ ਵਿੱਚ ਰੋਟੀ ਤੋਂ ਬਿਨਾਂ ਸੌਣ ਨਹੀਂ ਦਿੱਤਾ ਜਾਵੇਗਾ। ਤਪਾ ਮੰਡੀ ਦੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਹੈ, ਇੱਥੋਂ ਦੇ ਸਾਰੇ ਹੀ ਮੁਲਾਜ਼ਮਾਂ ਦਾ ਧੰਨਵਾਦ ਹੈ, ਡਾਕਟਰ ਸਾਹਿਬਾਨਾਂ ਦੀ ਟੀਮ ਦਾ ਧੰਨਵਾਦ ਹੈ ਅਤੇ ਜਿਹੜੇ ਵੀਰ ਐਂਬੂਲੈਂਸ ਚਲਾਉਂਦੇ ਨੇ, ਸਾਰੇ ਹੀ ਟੋਟਲ ਜਿੰਨੇ ਵੀ ਮੁਲਾਜ਼ਮ ਨੇ, ਸਾਰਿਆਂ ਦਾ ਬੜਾ ਧੰਨਵਾਦ ਹੈ। ਸਾਰੇ ਹੀ ਬੜਾ ਪਿਆਰ ਦਿੰਦੇ ਨੇ। ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਭਾਈ ਕਿ ਜਿਵੇਂ ਅਸੀਂ ਹੋਰ ਵੱਡੀਆਂ ਵੱਡੀਆਂ ਮੁਹਿੰਮਾਂ ਚਲਾਉਂਦੇ ਹਾਂ, ਅਸੀਂ ਇਹ ਵੀ ਮੁਹਿੰਮ ਚਲਾਈਏ ਕਿ ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨਾਲ ਖੜੀਏ ਜਿਨ੍ਹਾਂ ਦੇ ਨਾਲ ਕੋਈ ਨਹੀਂ ਖੜਦਾ, ਜਿਹੜੇ ਰੱਬ ਨੂੰ ਉਡੀਕਦੇ ਨੇ। ਰੱਬ ਦੀ ਉਡੀਕ ਮਨੁੱਖ ਹੀ ਹੁੰਦਾ ਹੈ, ਮਨੁੱਖ ਤੋਂ ਵੱਡੀ ਰੱਬ ਦੀ ਕੋਈ ਉਡੀਕ ਨਹੀਂ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ, ਤੁਸੀਂ ਵੀ ਇਹੋ ਜਿਹੀਆਂ ਸੇਵਾਵਾਂ ਦੇ ਵਿੱਚ ਭਾਗ ਲਵੋ। ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।